ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਫਿਰ ਸਿਰੇ ਦੇ ਟੂਰਨਾਮੈਂਟ, ਜਿੱਦਾਂ ਕੱਲ ਸੰਤ ਨਗਰ 'ਚ ਸਿਰਾ ਹੋਇਆ, ਉਸੇ ਤਰ੍ਹਾਂ ਵੀਰੋ ਅੱਜ ਵੀ ਸਿਰੇ ਦੇ ਮੈਚ ਕਰਵਾਏ ਜਾਣੇ ਆ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਐਂਦਗੜ੍ਹ ਦੇ ਵਿੱਚ ਸਿਰੇ ਦਾ ਟੂਰਨਾਮੈਂਟ ਆ ਮੇਰੇ ਵੀਰੋ। ਓਪਨ ਦੀਆਂ ਸਿਰੇ ਦੀਆਂ ਟੀਮਾਂ ਇਸ ਮੇਲੇ ਤੇ ਅੱਜ ਪਹੁੰਚਣਗੀਆਂ। ਅੱਜ ਵੀ ਸਿਰੇ ਦੇ ਮੈਚ ਇੱਥੇ। ਇਸ ਤੋਂ ਅੱਗੇ ਧਨੌਲੇ ਮੰਡੀ ਦੇ ਵਿੱਚ ਵੀ ਇਕਹੱਤਰ ਇਕਵੰਜਾ ਪਹਿਲਾ ਤੇ ਦੂਜਾ ਇਨਾਮ ਆ। ਓਪਨ ਦੀਆਂ ਟੌਪ ਦੀਆਂ ਟੀਮਾਂ ਇਸ ਮੇਲੇ ਤੇ ਪਹੁੰਚਣਗੀਆਂ। ਘੱਗੇ ਦੇ ਵਿੱਚ ਵੀ ਅੱਜ ਰੌਣਕਾਂ ਲੱਗਣਗੀਆਂ, ਘੱਗੇ ਦੇ ਵਿੱਚ ਵੀ ਅੱਜ ਸਿਰੇ ਦੇ ਮੈਚ ਆ। ਇਸ ਤੋਂ ਅੱਗੇ ਅੱਜ ਬਾਜੜਾ ਲੁਧਿਆਣੇ ਇਲਾਕੇ ਦੇ ਵਿੱਚ ਕਹੀਏ ਟੌਪ ਦਾ ਕੱਪ ਆ ਮੇਰੇ ਵੀਰੋ। ਅੱਜ ਦੇ ਦਿਨ ਦਾ ਓਪਨ ਦਾ ਸਿਰੇ ਦਾ ਸੁਪਰ ਟੂਰਨਾਮੈਂਟ ਇਹ ਕਹੀਏ ਹੋਣਾ ਲੁਧਿਆਣੇ ਇਲਾਕੇ ਦੇ ਵਿੱਚ ਆ। ਓਪਨ ਦੇ ਸਿਰੇ ਦੇ ਮੈਚ ਲੱਖ ਪਹਿਲਾ ਇਨਾਮ, ਦੂਜਾ ਇਨਾਮ ਪਚੱਤਰ ਹਜ਼ਾਰ ਰੱਖਿਆ ਗਿਆ, ਬੈਸਟਾਂ ਨੂੰ ਮੋਟਰਸਾਈਕਲ। ਇਸ ਤੋਂ ਅੱਗੇ ਮੇਰੇ ਵੀਰੋ ਟੂਰਨਾਮੈਂਟ ਬਨੂੜ ਦੇ ਵਿੱਚ ਆ। ਇਸ ਬਾਜੜਾਂ ਵਾਲੇ ਕੱਪ ਤੇ ਦੁੱਲਾ ਬੱਗੇ ਪਿੰਡ ਵਾਲਾ ਟੌਪ ਟੌਪ ਦੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ। ਯਾਦਾ ਸੁਰਖਪੁਰੀਆ ਵੀ ਪਹੁੰਚ ਰਿਹਾ, ਸ਼ਾਜੀ ਦੀ ਟੀਮ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਆ। ਬਨੂੜ ਦੇ ਵਿੱਚ ਅੱਜ ਮੇਜਰ ਲੀਗ ਹੋਣੀ ਆ ਮੇਰੇ ਵੀਰੋ। ਅੱਠ ਅਕੈਡਮੀਆਂ ਮਿਲ ਕੇ ਫੈਡਰੇਸ਼ਨ ਦੀਆਂ ਖੇਡਣਗੀਆਂ। ਢਾਈ ਤੇ ਦੋ ਲੱਖ ਪਹਿਲਾ ਤੇ ਦੂਜਾ ਇਨਾਮ ਆ। ਸ਼ਾਹਕੋਟ ਬਿਓ ਪਲੈਂਟੀ ਨਿਊਜ਼ੀਲੈਂਡ ਅੱਜ ਸ਼ੀਲੂ ਸ਼ਾਇਦ ਹੀ ਖੇਡੇ ਇੱਥੇ। ਬਾਕੀ ਖੋਸੇ ਕੋਟਲੇ 'ਚ ਵੀ ਅੱਜ ਓਪਨ ਦਾ ਟੂਰਨਾਮੈਂਟ ਆ, ਕਾਫੀ ਖਿਡਾਰੀਆਂ ਨੇ ਉੱਥੇ ਵੀ ਹਿੱਸਾ ਲੈਣਾ, ਉਸ ਮੇਲੇ ਤੇ ਵੀ ਪਹੁੰਚਣਾ। ਬਾਕੀ ਇੱਥੇ ਖੁਸ਼ੀ ਦੁੱਗਾ ਹੋਣੀ ਤੁਹਾਨੂੰ ਟੌਪ ਦੇ ਪਲੇਅਰ ਸ਼ਾਹਕੋਟ, ਐਨਆਰਈ ਨਕੋਦਰ, ਬਿਓ ਪਲੈਂਟੀ ਵਰਗੀਆਂ ਟੀਮਾਂ 'ਚ ਦੇਖਣ ਨੂੰ ਮਿਲਣੇ ਆ। ਬਨੂੜ 'ਚ ਵੀ ਸਿਰਾ ਹੋਣਾ। ਇਹ ਸਿਰੇ ਦੇ ਕਬੱਡੀ ਕੱਪ ਅੱਜ ਹੋਣੇ ਆ ਮੇਰੇ ਵੀਰੋ। ਟੌਪ ਦੇ ਖਿਡਾਰੀਆਂ ਨੇ ਲਗਭਗ ਸਾਰਿਆਂ ਨੇ ਅੱਜ ਖੇਡਣਾ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਨਵੇਂ ਆਇਆਂ ਦਾ ਚੈਨਲ ਨੂੰ ਜਰੂਰ ਕਰਿਆ ਕਰੋ ਸਬਸਕ੍ਰਾਈਬ, ਜਰੂਰ ਕਰਿਓ। ਧੰਨਵਾਦ।